ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪੰਜਾਬ ਸਰਕਾਰ ਨੇ ਇੱਕ ਅਜਿਹੇ ਪਿੰਡ ਨੂੰ ਗ੍ਰਾਂਟ ਦਿੱਤੀ ਹੈ, ਉਸ ਪਿੰਡ ਦੀ ਖੋਜ ਨਾਸਾ ਵੀ ਨਹੀਂ ਕਰ ਸਕਦਾ। ਨਾਸਾ ਵਿਗਿਆਨੀਆਂ ਦੀ ਸਭ ਤੋਂ ਵੱਡੀ ਸੰਸਥਾ ਹੈ ਅਮਰੀਕਾ ਦੇ ਵਿੱਚ, ਲੇਕਿਨ ਉਹਨਾਂ ਦੇ ਵੀ ਹੋਸ਼ ਹਵਾਸ਼ ਉੱਡ ਗਏ ਨੇ ਕਿ ਪੰਜਾਬ ਸਰਕਾਰ ਨੇ ਜਿਹੜੇ ਪਿੰਡ ਨੂੰ ਤਰਤਾਲੀ ਲੱਖ ਦੀ ਗ੍ਰਾਂਟ ਦਿੱਤੀ ਹੈ, ਉਹ ਇਸ ਧਰਤੀ ਤੇ ਪਿੰਡ ਹੀ ਨਹੀਂ। ਯਾਨੀ ਕਿ ਪੰਜਾਬ ਸਰਕਾਰ ਅਤੇ ਪੰਜਾਬ ਸਰਕਾਰ ਦੇ ਅਧਿਕਾਰੀਆਂ ਵੱਲੋਂ ਧੱਜੀਆਂ ਉਡਾਈਆਂ ਜਾ ਰਹੀਆਂ ਨੇ, ਖੁੱਲ੍ਹ ਕੇ ਭ੍ਰਿਸ਼ਟਾਚਾਰ ਕੀਤਾ ਜਾ ਰਿਹਾ ਹੈ। ਇਸ ਵਿੱਚ ਲਿਪਤ ਨੇ ਵੱਡੇ ਵੱਡੇ ਅਧਿਕਾਰੀ, ਯਾਨੀ ਕਿ ਉੱਪਰ ਤੋਂ ਲੈ ਕੇ ਹੇਠਾਂ ਤੱਕ ਤੇ ਹੇਠਾਂ ਤੋਂ ਲੈ ਕੇ ਉੱਪਰ ਤੱਕ ਸਾਰਿਆਂ ਦੀ ਮਿਲੀ ਭੁਗਤ ਦੇ ਕਾਰਨ ਕਾਗਜ਼ਾਂ ਦੇ ਵਿੱਚ ਇੱਕ ਪਿੰਡ ਸ਼ੋਅ ਕੀਤਾ ਗਿਆ ਅਤੇ ਉਸ ਪਿੰਡ ਦੇ ਨਾਮ ਤੇ ਤਰਤਾਲੀ ਲੱਖ ਰੁਪਈਆ ਦੀਆਂ ਤਰਤਾਲੀ ਲੱਖ ਰੁਪਏ ਦੀਆਂ ਅਲੱਗ-ਅਲੱਗ ਸਮੇਂ ਤੇ ਗ੍ਰਾਂਟਾਂ ਲਈਆਂ ਗਈਆਂ। ਪੰਜਾਬ ਸਰਕਾਰ ਨੇ ਗ੍ਰਾਂਟ ਦਿੱਤੀ ਵੀ, ਪੰਜਾਬ ਸਰਕਾਰ ਦੇ ਜਿਹੜੇ ਪ੍ਰਸ਼ਾਸਨ ਅਧਿਕਾਰੀ ਨੇ ਉਹਨਾਂ ਵੱਲੋਂ ਤਰਤਾਲੀ ਲੱਖ ਰੁਪਈਆ ਦਿੱਤਾ ਗਿਆ ਦਿੱਤਾ ਗਿਆ ਤਿੰਨ ਸਾਲਾਂ ਦੇ ਵਿੱਚ। ਲੇਕਿਨ ਜਦੋਂ ਕਿਸੇ ਆਦਮੀ ਨੇ ਇਸ ਦੀ ਆਰਟੀਆਈ ਪਾਈ ਕਿ ਉਹ ਫਿਰੋਜ਼ਪੁਰ ਦੇ ਵਿੱਚ ਨਿਊ ਰਾਜੋ ਕੇ ਗੱਟੀ, ਰਾਜੋ ਕੇ ਗੱਟੀ ਪਿੰਡ ਹੈ, ਲੇਕਿਨ ਨਿਊ ਰਾਜੋ ਕੇ ਗੱਟੀ ਪਿੰਡ ਨਹੀਂ ਹੈ। ਯਾਨੀ ਕਿ ਆਰਟੀ ਆਰਟੀਆਈ ਪਾਈ ਜਿਹੜੀ, ਤਿੰਨ ਸਾਲ ਬਾਅਦ ਉਸ ਦਾ ਖੁਲਾਸਾ ਹੋਇਆ। ਜਿਸ ਪਰਸਨ ਨੇ ਆਰਟੀਆਈ ਲਾਈ, ਉਸ ਨੂੰ ਧਮਕੀਆਂ ਦਿੱਤੀਆਂ ਗਈਆਂ, ਉਸ ਨੂੰ ਕਤਲ ਕਰਨ ਦੀਆਂ ਗੱਲਾਂ ਕਹੀ ਦਿੱਤ- ਅ, ਕਹੀ ਕਹੀਆਂ ਗਈਆਂ। ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਤੁਸੀਂ ਸਾਡੇ ਕੋਲੋਂ ਮੋਟਾ ਪੈਸਾ ਲੈ ਲਓ ਤੇ ਸਾਰੇ ਮਾਮਲੇ ਨੂੰ ਅਸੀਂ ਰਲ ਮਿਲ ਕੇ ਦਬਾ ਦਿੰਦੇ ਹਾਂ। ਯਾਨੀ ਕਿ ਕਾਗਜ਼ਾਂ ਦੇ ਵਿੱਚ ਉਹ ਪਿੰਡ ਹੈ, ਲੇਕਿਨ ਅਸਲ ਦੇ ਵਿੱਚ ਉਹ ਪਿੰਡ ਹੈ ਹੀ ਨਹੀਂ। ਯਾਨੀ ਕਿ ਹਰੇਕ ਅਫਸਰ ਨੇ ਜਿਨ੍ਹਾਂ ਨੇ ਜਿਨ੍ਹਾਂ ਨੇ ਗ੍ਰਾਂਟ ਮੁਹੱਈਆ ਕਰਵਾਈ, ਜਿਨ੍ਹਾਂ ਨੇ ਗ੍ਰਾਂਟ ਵਰਤੀ, ਜਿਨ੍ਹਾਂ ਦੇ ਖਾਤਿਆਂ ਵਿੱਚ ਪੈਸੇ ਗਏ ਨਰੇਗਾ ਦੇ, ਯਾਨੀ ਕਿ ਹਰ ਅਧਿਕਾਰੀ ਨੂੰ ਉਸ ਦਾ ਜ਼ਿੰਮੇਵਾਰ ਦੱਸ ਦਿੱਤਾ ਗਿਆ ਹੈ ਕਿ ਪੰਜਾਬ ਸਰਕਾਰ ਵੱਲੋਂ ਇਹ ਪਹਿਲੀ ਵਾਰ ਵੱਡਾ ਸ਼ੜਯੰਤਰ ਕੀਤਾ ਗਿਆ ਹੈ, ਪੋਲ ਖੁੱਲ੍ਹੀ ਹੈ, ਯਾਨੀ ਕਿ ਵੱਡਾ ਸੱਚ ਸਾਹਮਣੇ ਆਇਆ ਹੈ ਉਸ ਪਿੰਡ ਨੂੰ ਲੈ ਕੇ। ਹਾਲਾਂਕਿ ਉਹ ਪਿੰਡ ਪੂਰੇ ਅ, ਪੰਜਾਬ ਦੇ ਨਕਸ਼ੇ ਵਿੱਚ ਹੈ ਹੀ ਨਹੀਂ। ਯਾਨੀ ਕਿ ਜਾਅਲੀ ਪੋਰਟਲ ਬਣਾ ਕੇ ਤਰਤਾਲੀ ਲੱਖ ਰੁਪਏ ਦਾ ਵੱਡਾ ਗਬਨ ਕੀਤਾ ਗਿਆ ਤਿੰਨ ਚਾਰ ਸਾਲਾਂ ਦੇ ਵਿੱਚ, ਤੇ ਪੰਜਾਬ ਸਰਕਾਰ ਡੂੰਘੀ ਨੀਂਦ ਸੁੱਤੀ ਰਹੀ। ਕਿਸੇ ਪੰਜਾਬ ਸਰਕਾਰ ਦੇ ਅਧਿਕਾਰੀ ਨੇ ਵੇਖਿਆ ਨਹੀਂ ਵੀ ਜਿਹੜਾ ਪੈਸਾ ਅਸੀਂ ਦੇ ਰਹੇ ਹਾਂ, ਉਹ ਕਿਤੇ ਉਹਦਾ ਸਕੂਲ, ਕੋਈ ਧਰਮਸ਼ਾਲਾ, ਕੋਈ ਸ਼ਮਸ਼ਾਨ ਘਾਟ, ਕੋਈ ਗਲੀ, ਕੋਈ ਨਾਲੀ ਬਣਾਈ ਵੀ ਜਾ ਰਹੀ ਹੈ ਕਿ ਨਹੀਂ ਬਣਾਈ ਜਾ ਰਹੀ। ਯਾਨੀ ਕਿ ਸਭ ਦੀ ਮਿਲੀ ਭੁਗਤ ਦੇ ਨਾਲ ਸਰਕਾਰ ਨੂੰ ਲੱਗਿਆ ਹੈ ਤਰਤਾਲੀ ਲੱਖ ਰੁਪਏ ਦਾ ਚੂਨਾ। ਸੀਬੀਆਈ ਵੀ ਇਸ ਮਾਮਲੇ ਤੇ ਜਾਂਚ ਜਾਂਚ ਜਿਹੜੀ ਹੈ ਉਹ ਜਾਂਚ ਲਗਾ ਦਿੱਤੀ ਗਈ ਹੈ। ਵੱਡੇ ਅਧਿਕਾਰੀ ਇਨਵੋਲਵ ਹੋਣਗੇ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਪੋਤੜੇ ਫੋਲੇ ਜਾਣਗੇ ਜਿਸ ਪਰਸਨ ਨੇ ਆਰਟੀਆਈ ਪਾਈ ਹੈ ਨਵੀਂ ਰਾਜੋ ਕੇ ਗੱਟੀ ਨੂੰ ਲੈ ਕੇ। ਧੰਨਵਾਦ।